ਆਈ ਮੈਂ ਵੀ ਰਹੇ ਹਾਂ ਉਦੋਂ ਕਿੱਥੇ ਸੀਗੇ ਤੁਹਾਡੇ ਨਾਲ ਸੀ ਨਾਲ ਨਾਲ ਸੀਗੇ ਜਲੰਧਰ ਪਹੁੰਚੋ ਜਲੰਧਰ ਪਹੁੰਚੋ ਦੇਖੋ ਅੱਜ ਜਲੰਧਰ ਵਿਖੇ ਸਾਰੇ ਵੋਲੰਟੀਅਰਸ ਦਾ ਵਰਕਰਸ ਦਾ ਸਾਰੀਆਂ ਆਮ ਆਦਮੀ ਪਾਰਟੀ ਦੀ ਟੀਮ ਦਾ ਧੰਨਵਾਦ ਕਰਨ ਆਏ ਆ ਤੇ ਜਿਨ੍ਹਾਂ ਨੇ ਇਲੈਕਸ਼ਨ ਆਪਣੇ ਆਪ ਮੁਹਾਰੀ ਲੜੀ ਆ ਅੱਗੇ ਹੋ ਕੇ ਇਲੈਕਸ਼ਨ ਲੜੀ ਆ ਸੋ ਸਾਰੇ ਅੱਜ ਹਲਕੇ ਦਾ ਧੰਨਵਾਦ ਕਰਨ ਦੀ ਆ ਰਹੀ ਹਾਂ ਵਿਚਰ ਰਹੇ ਲੋਕਾਂ ਦੇ। ਸੀਐਮ ਸਾਹਿਬ ਜਲੰਧਰ ਨੇ ਕੀ ਲੱਗਦਾ ਪਿਆ ਕਹਿੰਦੇ ਨੇ ਕਿ ਜਿਹੜੀਆਂ ਛੋਨਾ ਨੇ ਹੁਣ ਨਗਰ ਨਿਗਮੀਆਂ ਉਹਨੂੰ ਲੈ ਕੇ ਰਾਣੀ ਤੇ ਤਿਆਰੀ ਕੀਤੀ ਜਾ ਸਕਦੀ ਹੈ। ਫਿਊਚਰ ਕਿਵੇਂ ਦੇਖਦੇ ਹੋ ਕਿ ਕੁਝ ਜੱੜਾ ਮਤਲਬ ਡਿਸਕਸ ਕੀਤਾ ਜਾ ਸਕਦਾ। ਦੇਖੋ ਪਹਿਲਾ ਸਭ ਤੋਂ ਵੱਡਾ ਵਾਅਦਾ ਸੀਐਮ ਸਾਹਿਬ ਨੇ ਕਰਿਆ ਸੀ ਕਿ ਜਲੰਧਰ ਵਿੱਚ ਵਿਚਰਦੇ ਰਹਿਣਗੇ। ਪਰਿਵਾਰ ਵਿਚਰਦਾ ਰਹੂਗਾ। ਸੀਐਮ ਸਾਹਿਬ ਆਪ ਵਿਚਰਦੇ ਰਹਿਣਗੇ। ਸੋ ਸਵਾਦੇ ਨੂੰ ਅੱਜ ਪੂਰਾ ਕਰ ਰਹੇ ਨੇ। ਕੱਲ ਤੋਂ ਸੀਐਮ ਸਾਹਿਬ ਜਲੰਧਰ 'ਚ ਨੇ। ਅੱਜ ਵੀ ਜਲੰਧਰ 'ਚ ਆਪਣੀ ਡਿਊਟੀ ਨਿਭਾ ਰਹੇ ਨੇ। ਸੋ ਲੋਕਾਂ ਨੂੰ ਮਿਲ ਬਾਕੀ ਅੱਗੇ ਜਿਹੜੇ ਇਲੈਕਸ਼ਨਸ ਨੇ ਉਹ ਵੀ ਵਧੀਆ ਹੀ ਹੋਣਗੇ ਪਾਰਟੀ ਪੂਰੀ ਤਿਆਰ ਹੈਗੀ ਜਟੇ ਹੋਇਆ ਤੇ ਜ਼ਰੂਰ ਜਿੱਤੂਗੀ ਮੇਰੇ ਦਰਪਕ ਤੁਣਾ ਬਲੋਈ ਗੱਲ ਕਹੀ ਜੀ ਕਿ ਕਹਿੰਦੇ ਕਿ ਆਮ ਆਦਮੀ ਪਾਰਟੀ ਲਈ ਮੇਅਰ ਅਸੀਂ ਜਲੰਧਰ ਵਿੱਚ ਬਣਾਵਾਂਗੇ ਕੀ ਲੱਗਦਾ ਹੈ ਕਿ ਇਹ ਸੁਪਨਾ ਪੂਰਾ ਹੋਊਗਾ ਬਿਲਕੁਲ ਜੀ ਸੁਪਨਾ ਨਹੀਂ ਹਕੀਕਤ ਹੋਊਗੀ ਇਹ ਜ਼ਰੂਰ ਪੂਰਾ ਹੋਊਗਾ ਫਿਰ ਆਪਣੇ ਮੇਅਰ ਹਰ ਨੂੰ ਲੱਗਦਾ ਸਿਰਫ ਜਲੰਧਰ ਤੱਕ ਨਹੀਂ ਦਿੱਖੇ ਜਿੱਥੇ ਵੀ ਇਲੈਕਸ਼ਨਸ ਨੇ ਸਾਰੀ ਜਗ੍ਹਾ ਤੇ ਆਮ ਆਦਮੀ ਪਾਰਟੀ ਦੇ ਮੇਅਰ ਬਣਨਗੇ ਪੂਰਾ ਵਿਸ਼ਵਾਸ ਹੈ ਥੈਂਕ ਯੂ ਥੈਂਕ ਯੂ